ਮੈਨੂੰ ਨਾ ਉਹਦੇ ਦੇ ਕਹਿ ਲਿਆ, ਮੈਂ ਤੈਨੂੰ ਪਤਾ ਅੱਗੇ ਵੀ ਮੈਂ ਦਵਾਈ ਖਾ ਲਈ ਸੀ, ਮੈਂ ਦੁਬਾਰਾ ਫੇਰ ਦਵਾਈ ਖਾ ਲੈਣੀ ਹੈ। ਮੈਨੂੰ ਤੰਗ ਪਰੇਸ਼ਾਨ ਨਾ ਕਰੀ, ਨਾ ਮੈਨੂੰ ਦੁਖੀ ਕਰੀ, ਨਾ ਮੈਨੂੰ ਮਾਰੀ।
ਨਹੀਂ ਨਹੀਂ, ਕਦੇ ਵੀ ਨਹੀਂ ਹੋਊਗਾ। ਮੈਂ ਇੱਥੋਂ ਆਪ ਗੱਲ ਸੁਣ।
ਆਹੋ, ਦੇਖ ਲਾ, ਮੈਂ ਮੈਂ ਤੇਰਾ ਘਰ ਬਣਾਇਆ, ਮੈਂ ਤੇਰੀ ਇੱਜ਼ਤ ਬਣ ਕੇ ਰਹੀ ਹਾਂ, ਮੈਂ ਤੇਰੇ ਕੋਠੀਆਂ ਮਹਿਲ ਬਣਾਏ, ਵੇਖ ਲਾ।
ਨਹੀਂ, ਗੁਰੂ ਨਾਨਕ ਦੀ ਸਹੁੰ ਖਾਨਾ ਵਾ।
ਮੈਂ ਤੇਰੇ ਇੱਕ ਪੰਜੀ ਰੁਪਈਏ ਦੀ, ਮੈਂ ਇੱਕ ਪੰਜੀ ਨੀ ਤੇਰੀ ਖਰਚੀ, ਨਾ ਮੈਂ ਖਰਾਬ ਕੀਤੇ, ਨਾ ਮੈਂ ਕਿਸੇ ਦਿੱਤੇ।
ਮੈਂ ਗੁਰੂ ਨਾਨਕ ਵੇਖ, ਮੈਂ ਗੁਰੂ ਨਾਨਕ ਦੀ ਸਹੁੰ ਖਾਨਾ, ਮੈਂ ਤੈਨੂੰ ਕੁਛ ਵੀ ਨਹੀਂ ਕਹੂੰਗਾ। ਤੂੰ ਆ ਜਾ, ਮੈਂ ਵੀ ਆ ਚੱਲਿਆ ਉੱਥੇ।
ਆ ਜੋ ਬੱਚਿਆਂ ਨੂੰ ਵੀ ਕਹਿ ਦੋ ਕਿ ਤੇਰੀ ਮਾਂ ਬੜੀ ਦੁਖੀ ਆ, ਆਪਦੀ ਮਾਂ ਨੂੰ ਕਬੂਲ ਕਰੋ, ਮੈਂ ਇੱਥੇ ਬੜੀ ਦੁਖੀ ਹੋ ਗਈ ਆ।
ਚੱਲ ਕੋਈ ਨਹੀਂ, ਹੁਣ ਜੋ ਗਲਤੀ ਹੋਣੀ ਸੀ ਹੋ ਗਈ, ਛੱਡ ਇਹਨਾਂ ਨੂੰ।
ਮੈਂ ਦੱਸ ਦੂੰਗੀ ਮੈਨੂੰ ਧੋਖੇ ਨਾਲ ਇਹਦੀ ਘਰ ਵਾਲੀ ਲੈ ਕੇ ਗਈ ਸੀਗੀ।
ਉਹਨਾਂ ਦੀ ਗੱਲਾਂ ਨੂੰ ਤੂੰ ਛੱਡ ਹੁਣ। ਤੇਰੇ ਨਾਲ ਕੋਈ ਮਾਰ ਕੁੱਟ ਕੀਤੀ ਇਹਨਾਂ ਨੇ? ਤੈਨੂੰ ਪਰੇਸ਼ਾਨ ਤਾਂ ਨਹੀਂ ਕਰਦਾ ਕੋਈ, ਕਹਿੰਦਾ ਤਾਂ ਨਹੀਂ ਕੁਛ?
ਪਰੇਸ਼ਾਨ ਤਾਂ ਕਰਦੇ, ਦੁਖੀ ਬੜੀ ਆ ਮੈਂ।
ਹੂੰ। ਤੂੰ ਨਾ
ਮੇਰਾ ਹੁਣ ਜੀ ਨਹੀਂ ਲੱਗਦਾ ਮੇਰੇ ਬੱਚਿਆਂ ਤੋਂ ਬਿਨਾਂ।
ਮੁੰਡਾ ਬੜੇ ਪਰੇਸ਼ਾਨ ਆ, ਸਾਰਾ ਪਰਿਵਾਰ ਰੋਣ ਡਿਆ ਪਿੱਛੇ।
ਨਹੀਂ, ਮੈਂ ਨੀ ਆਪਣੇ ਬੱਚੇ ਤੋਂ ਬਿਨਾਂ ਰਹਿਣਾ, ਮੇਰੇ ਚਾਲ ਹੋ ਕੇ ਮੈਂ ਆਪਣੇ ਬੱਚਿਆਂ ਨੂੰ ਜਾਣਾ।
ਤੇਰਾ ਭਰਾ
ਮੈਂ ਨਿੱਕੇ ਨਿੱਕੇ ਬੱਚੇ ਪਾਲੇ ਸੀਗੇ।
ਤੇਰਾ ਭਰਾ ਰੋ ਰੋ ਅੰਨਾ ਹੋ ਗਿਆ ਪਿੱਛੇ, ਤੇਰੀ ਭਰਜਾਈ।
ਨਹੀਂ, ਮੈਂ ਆਪਣੇ ਭਰਾਵਾਂ ਕੋਲ ਜਾਣਾ ਵੀ, ਪਰ ਮੈਂ ਇੰਨੀ ਸਰਦਾਰ ਦੀ, ਇੰਨੇ ਪੈਸੇ ਦੀ ਮਾਲਕ ਆ। ਮੈਂ ਰੁਪਈਏ ਰੁਪਈਏ ਨੂੰ ਤਰਸਦੀ ਪਈ ਆ। ਮੇਰੇ ਕੋਲ ਤੁਸੀਂ ਵੀਡੀਓ ਕਾਲ ਕਰੋ, ਮੈਂ ਕੋਟੀ ਵੀ ਨਹੀਂ ਹੈਗੀ, ਮੇਰੇ ਕੋਲ ਬੂਟ ਵੀ ਨਹੀਂ ਹੈਗੇ।
ਨਹੀਂ ਤੇ ਤੇਰੇ ਕੋਲ ਸੋਨਾ ਹੈਗਾ ਜਿਹੜਾ ਪਾਏ ਸੀ ਚੈਨ?
ਕੀ ਕਰਾਂ ਰੁਪਈਏ। ਚੈਨ ਮੇਰੇ ਕੋਲ ਹੈਗੀ, ਟੋਪਸ ਚੈਨ ਹੈਗੀ ਮੇਰੇ ਕੋਲ।
ਤੂੰ ਨਾ ਗੁਰਦੁਆਰਾ ਜਿਹੜਾ ਨਹੀਂ, ਗੁਰਦੁਆਰਾ ਜਿਹੜਾ ਨਨਕਾਣਾ ਸਾਹਿਬ,
ਇੰਨੀ ਸਰਦਾਰ ਤੇ ਮੈਂ ਕਰੋੜਾਂ ਰੁਪਈਏ ਲੋਕਾਂ ਨੂੰ ਦੇਣੀ।
ਵੀ ਮੈਂ ਤੋਂ ਗਲਤੀ ਹੋ ਗਈ, ਮੈਂ ਆਪਣੇ ਦੇ
ਨਾ, ਮੈਂ ਤੇ ਨਿਕਲਣ ਲੱਗੀ ਹਾਂ, ਕੋਈ ਨਾ, ਮੈਂ ਨਿਕਲਣ ਲੱਗੀ ਹਾਂ, ਮੈਂ ਨਹੀਂ ਰਹਿਣਾ ਗਾ।
ਵੀ ਮੈਂ ਆਪਣੇ ਦੇਸ਼
ਮੈਂ ਜਿੱਦਾਂ ਵੀ ਹੈਗੀ ਹੱਥ ਪੈਰ ਆਪਦੇ ਏਦਾਂ ਹੀ ਵਿਖਾਉਂਗੀ, ਮੈਂ ਆਉਣ ਲੱਗੀ ਹਾਂ।
ਹਾਂ।
ਤੁਰ ਪਾ।
ਤੁਰਨੀ ਆ, ਮੈਂ ਆਉਣੀ ਆ, ਆਉਂਗੀ ਅੱਜ ਮੈਂ ਤੇ ਮੈਂ ਆਪਣੇ ਪਿਓ ਦੀ ਕਸਮ ਖਾ ਕੇ ਦੱਸਦੀ ਮੈਂ ਆਊਂ।
ਨਾਲੇ ਕਹਿੰਦੀ ਮੈਂ ਤੁਰਨ ਲੱਗੀ ਫਿਰ।
ਕਹਿੰਦੀ ਆ ਤੇ ਉੱਥੋਂ
ਹਾਂ, ਤੂੰ ਇਹਨੂੰ ਕਹਿਣਾ ਵੀ ਤੇ ਨਾ ਜਾਵੇ ਤੇ ਤੂੰ ਚਲੀ ਜਾ ਨਾਲ ਜਾ ਕੇ ਗੱਲ ਦੱਸਤੀ ਸਾਰੀ ਤੇ ਤੈਨੂੰ ਉਹਨਾਂ ਨੇ।
ਨਹੀਂ ਛੱਡ ਕੇ ਆਊਗਾ ਮੈਨੂੰ ਗੇਟ ਅੱਗੇ ਨਹੀਂ ਛੱਡ ਕੇ ਆਊਗਾ, ਆਪਣੀ ਮਰਜ਼ੀ ਕਰੋ।
ਹਾਂ,
ਆ ਸਿਮ ਜੀ ਮੈਂ ਨਾ ਚਲਾ ਕੇ ਮੂੰਹ ਤਾਂ ਮਾਰਦੀ, ਭਾਈ ਸਿਮ ਲਈ ਚਲਾ ਕੇ ਮੈਂ ਮੂੰਹ ਤਾਂ ਮਾਰਦੀ ਆ।
ਕਿਹੜੀ ਸਿਮ?
ਇਹਨੇ ਸਿਮ ਤੋਂ ਮੇਰੀ ਸਿਮ ਇੱਥੇ ਲੈ ਜਾਂਦੀ ਨਾ, ਸਿਮ ਲੈ ਕੇ ਤੇ ਇਹਦੀ ਵਾਈਫਾਈ ਹੋਈ ਹੈ।
ਹਾਂ
ਮੇਰੇ ਫੋਨ ਜਿਹੜਾ ਹੈਗਾ, ਜਦੋਂ ਇਹਦਾ ਸਿਮ ਕਿ ਚਲਾ ਕੇ ਮਾਰ, ਮੇਰੀ ਸਿਮ ਚਲਾਣੀ, ਮੇਰੇ ਸਿਮ ਦੀ ਰੇਂਜ ਨਹੀਂ ਇੱਥੇ। ਉਹ ਉਹ ਕੀਤਾ ਨਾ ਸਿਮ ਦਾ ਵਿੱਚ।
ਹਾਂ, ਠੀਕ ਆ।
ਹਾਂ।
ਤੇ
ਤੁਸੀਂ ਹੁਣ ਦੱਸ ਦਿਓ ਵੀ ਮੇਰੀ ਅੱਜ ਵਾਈਫ ਆਉਣ ਲੱਗੀ ਹੈ, ਵੀ ਇਹਨੂੰ ਕੋਈ ਤੰਗ ਨਹੀਂ ਕਰਨਾ, ਪਰੇਸ਼ਾਨ ਨਹੀਂ ਕਰਨਾ।
ਨਾ ਉਹਨਾਂ ਉਹਨਾਂ ਪੁੱਛ ਦੱਸ ਤੇ ਕਰਨੀ ਉਹਨਾਂ ਤੇਰੇ ਮੋਬਾਈਲ ਮੋਬਾਈਲ ਵੀ ਦੇਖਣਾ ਉਹਨਾਂ ਨੇ।
ਮੇਰੇ ਬਿਆਨ ਲਓ ਤੇ ਮੈਂ ਉੱਥੇ ਛੱਡ ਕੇ ਆਓ। ਮੈਂ ਕੱਢਣ ਲੱਗੀ ਆ।
ਇੱਥੇ ਲੋਕੀ ਰੌਲੀ ਪਾਉਣ ਲੱਗ ਪਏ, ਜਸੂਸੀ ਕਰਨ ਆਈ ਆ। ਮੈਂ ਉਹਨਾਂ ਨੂੰ ਸਾਰੀ ਗੱਲ ਦਾ ਪਤਾ ਜੀ।
ਕੋਈ ਗੱਲ ਨੀ, ਜਦੋਂ ਤੁਸੀਂ ਮੈਂ ਦੱਸ ਦੂੰਗੀ ਵੀ ਕੀ ਜਦੋਂ ਤੇ ਕੀਤੀ ਇਹਦੀ ਮਾਂ ਨੇ, ਮੇਰੀ ਭੈਣ ਨੇ ਤੇ ਜਨਾਨੀ ਨੇ ਮੇਰੇ ਥੱਪੜ ਮਾਰੇ ਦੀ ਧੀ ਨੇ ਥੱਪੜ ਮਾਰੇ, ਮੈਂ ਦੱਸ ਦੂੰਗੀ। ਆਹ ਜਦੋਂ ਅਸੀਂ ਕਰਨ ਆਈ ਸੀ, ਮੈਂ ਮੇਰੀਆਂ ਨੰਗੀਆਂ ਫੋਟੋਆਂ ਪਾਈਆਂ ਸੀ ਜੀ, ਮੈਂ ਉਹ ਡਿਲੀਟ ਕਰਵਾਉਣ ਆਈ ਸੀਗੀ ਇਹਨੇ।